ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਨਵੇਂ ਆਏ ਮੈਨੇਜਰ ਗੁਰਦੀਪ ਸਿੰਘ ਕੰਗ ਨੇ ਅਹੁਦਾ ਸੰਭਾਲ ਕੇ ਕੰਮ ਕਰਨਾ ਸ਼ੁਰੂ ਕੀਤਾ। ਨਾਮੀ ਸਾਹਿਤਕਾਰ ਅਤੇ ਵਧੀਆ ਪ੍ਰਬੰਧਕ ਵਜੋਂ ਜਾਣੇ ਜਾਂਦੇ ਗੁਰਦੀਪ ਸਿੰਘ ਕੰਗ ਨੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਨਵੇਂ ਮੈਨੇਜਰ ਵਜੋਂ ਅਹੁਦਾ ਸੰਭਾਲ ਕੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਦੱਸਣਯੋਗ ਹੈ ਕਿ ਇਸ ਤੋਂ ਪਹਿਲਾਂ ਉਹ ਸ਼ਹੀਦਾਂ ਦੀ ਧਰਤੀ ਗੁਰਦੁਆਰਾ ਫਤਿਹਗੜ੍ਹ ਸਾਹਿਬ ਵਿਖੇ ਬਤੌਰ ਮੈਨੇਜਰ ਤੈਨਾਤ ਸਨ। ਇਸ ਤੋਂ ਬਿਨਾਂ ਉਹ ਹੁਣ ਸ਼੍ਰੋਮਣੀ ਕਮੇਟੀ ਵੱਲੋਂ ਤੀਜੀ ਵਾਰ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਮੈਨੇਜਰ ਵਜੋਂ ਸੇਵਾਵਾਂ ਨਿਭਾਉਣਗੇ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਉਹ ਸਮਰਾਲਾ ਦੇ ਪਿੰਡ ਬਰਵਾਲੀ ਦੇ ਜੰਮਪਲ ਹਨ ਅਤੇ ਇੱਕ ਵਧੀਆ ਪ੍ਰਬੰਧਕ ਦੇ ਨਾਲ ਨਾਲ ਸਾਹਿਤਕਾਰ ਵਜੋਂ ਵੀ ਸਰਗਰਮ ਰਹਿੰਦੇ ਹਨ।
ਟਾਈਮ ਹੋ ਜਾਂਦੇ ਆ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਦੇ ਆਦੇਸ਼ ਤੇ ਦਾਸ ਨੂੰ ਇੱਕ ਵਾਰੀ ਫੇਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਮੈਂ ਇੱਥੋਂ ਦੀ ਸਮੁੱਚੀ ਸੰਗਤ, ਇੱਥੋਂ ਦੀਆਂ ਸੇਵਾ ਸੁਸਾਇਟੀਆਂ, ਮਾਨਯੋਗ ਮੈਂਬਰ ਸਾਹਿਬ ਸਰਦਾਰ ਅਮਰਜੀਤ ਸਿੰਘ ਜੀ ਚਾਵਲਾ, ਡਾਕਟਰ ਦਲਜੀਤ ਸਿੰਘ ਜੀ ਭਿੰਡਰ, ਮਾਨਯੋਗ ਸਿੰਘ ਸਾਹਿਬਾਨ ਤੇ ਇੱਥੋਂ ਦਾ ਸਮੁੱਚਾ ਸਟਾਫ, ਸਾਰਿਆਂ ਦਾ ਸਹਿਯੋਗ ਲੈ ਕੇ ਇੱਥੋਂ ਦੇ ਪ੍ਰਬੰਧ ਨੂੰ, ਲੰਗਰ ਦੇ ਪ੍ਰਬੰਧ ਨੂੰ, ਸਰਾਵਾਂ ਦੇ ਪ੍ਰਬੰਧ ਨੂੰ ਪਹਿਲਾਂ ਨਾਲੋਂ ਹੋਰ ਬਿਹਤਰ ਬਣਾਉਣ ਦੀ ਕੋਸ਼ਿਸ਼ ਕਰੂੰਗਾ ਤੇ ਸੰਗਤ ਦਾ ਸਹਿਯੋਗ ਲੈ ਕੇ ਸਾਰਾ ਕਾਰਜ ਸਿਰੇ ਚੜ੍ਹਨਗੇ। ਤੇ ਇੱਥੋਂ ਦੇ ਜਿਹੜੇ ਪਹਿਲੇ ਮੈਨੇਜਰ ਸਾਹਿਬਾਨ ਨੇ ਸਰਦਾਰ ਮਲਕੀਤ ਸਿੰਘ ਜੀ, ਜਿਵੇਂ ਉਹਨਾਂ ਨੇ ਪ੍ਰਬੰਧ ਨੂੰ ਸੁਚਾਰੂ ਢੰਗ ਨਾਲ ਚਲਾਇਆ, ਉਹਨਾਂ ਦੇ ਕਦਮ ਦਰ ਕਦਮ ਚੱਲਦਿਆਂ ਮੈਂ ਪ੍ਰਬੰਧ ਨੂੰ ਹੋਰ ਬਿਹਤਰ ਬਣਾਉਣ ਦੀ ਕੋਸ਼ਿਸ਼ ਕਰੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਅੱਜ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੁਝ ਕੱਲ੍ਹ ਪ੍ਰਬੰਧਕੀ ਤੌਰ ਤੇ ਕਈ ਥਾਵਾਂ ਦੇ ਉੱਤੇ ਕੁਝ ਤਬਦੀਲੀਆਂ ਕੀਤੀਆਂ ਤੇ ਉੱਥੇ ਜਿਹੜੇ ਸਾਡੇ ਮਾਨਯੋਗ ਸਰਦਾਰ ਮਲਕੀਤ ਸਿੰਘ ਜੀ, ਮੈਨੇਜਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਸੇਵਾ ਨਿਭਾ ਰਹੇ ਸੀ, ਉਹਨਾਂ ਦੀ ਥਾਂ ਤੇ ਹੁਣ ਅੱਜ ਬਹੁਤ ਹੀ ਸਨਮਾਨਯੋਗ ਸਰਦਾਰ ਗੁਰਦੀਪ ਸਿੰਘ ਜੀ ਕੰਗ, ਜੋ ਗੁਰਦੁਆਰਾ ਫਤਿਹਗੜ੍ਹ ਸਾਹਿਬ ਸਰਹੰਦ ਤੋਂ ਜੋ ਉਹਨਾਂ ਦੀ ਡਿਊਟੀ ਸੀ, ਉੱਥੋਂ ਅੱਜ ਉਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਜ਼ਿੰਮੇਵਾਰੀ ਉਹਨਾਂ ਨੂੰ ਸੌਂਪੀ ਗਈ ਹੈ। ਮੈਨੂੰ ਇਸ ਗੱਲ ਦਾ ਬਹੁਤ ਵੱਡਾ ਮਾਣ ਹੈ ਕਿ ਇਹ ਮਹਾਨ ਤਖਤ ਸਾਹਿਬ ਦੀ ਜੋ ਸੇਵਾ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਅਧੀਨ ਇਹ ਬਹੁਤ ਹੀ ਸੁਚਾਰੂ ਢੰਗ ਦੇ ਨਾਲ ਜਿਹੜੀ ਇਹ ਸੇਵਾ ਚੱਲ ਰਹੀ ਹੈ। ਜਿੰਨੇ ਵੀ ਕੋਈ ਮੈਨੇਜਰ ਸਾਹਿਬ ਜਦੋਂ ਕਦੋਂ ਵੀ ਇੱਥੇ ਸੇਵਾ ਜਿਹਨਾਂ ਨੂੰ ਦਿੱਤੀ ਜਾਂਦੀ ਆ, ਉਹ ਆਪਣੀ ਪੂਰੀ ਤਨਦੇਹੀ ਦੇ ਨਾਲ ਸੇਵਾ ਜਿਹੜੀ ਉਹ ਨਿਭਾਉਣ ਦਾ ਯਤਨ ਕਰਦੇ ਆ। ਸਤਿਗੁਰੂ ਜੀ ਆਪਣੀ ਸੇਵਾ ਆਪ ਇਹਨਾਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖ ਕੇ ਕਰਾਉਂਦੇ ਆ। ਮੈਂ ਬੜੇ ਮਾਣ ਨਾਲ ਕਹਿੰਦਾ ਕਿ ਸਰਦਾਰ ਮਲਕੀਤ ਸਿੰਘ ਜੀ ਦਾ ਜਿੰਨਾ ਵੀ ਸਮਾਂ ਇੱਥੇ ਅਸੀਂ ਉਹਨਾਂ ਨਾਲ ਰਹੇ ਆ, ਬਹੁਤ ਹੀ ਬੇਦਾਗ ਅਤੇ ਬਹੁਤ ਇਮਾਨਦਾਰੀ ਅਤੇ ਬੜਾ ਮਿਹਨਤ ਉਹਨਾਂ ਨੇ ਇਸ ਸਥਾਨ 'ਤੇ ਰਹਿ ਕੇ ਕੀਤੀ। ਕੰਗ ਸਾਹਿਬ ਵੀ ਇਸੇ ਤਰ੍ਹਾਂ ਪਹਿਲਾਂ ਇੱਥੇ ਰਹੇ, ਸਾਰੇ ਕੰਮ ਕਦੇ ਕਿਸੇ ਕਿਸਮ ਦੀ ਕੋਈ ਇੱਥੇ ਕੰਟਰੋਵਰਸੀ ਨਾ ਮਲਕੀਤ ਸਿੰਘ ਦੇ ਸਮੇਂ ਨਾ ਸਰਦਾਰ ਗੁਰਦੀਪ ਸਿੰਘ ਜੀ ਕੰਗ ਸਾਹਿਬ ਦੇ ਸਮੇਂ ਕੋਈ ਕੰਟਰੋਵਰਸੀ ਵੇਖਣ ਨੂੰ ਮਿਲੀ। ਬਲਕਿ ਜੇ ਕੋਈ ਮਾੜੀ ਮੋਟੀ ਕਿਤੇ ਕੋਈ ਗੱਲ ਸੰਗਤ ਵਿੱਚੋਂ ਕੋਈ ਕਰਦਾ ਸੀ ਤਾਂ ਜਿਵੇਂ ਆਮ ਤੌਰ 'ਤੇ ਕਈ ਥਾਵਾਂ 'ਤੇ ਅਸੀਂ ਦੇਖਦੇ ਹਾਂ ਕਿ ਲੜਾਈ ਝਗੜਿਆਂ ਤੱਕ ਗੱਲ ਵੱਧ ਜਾਂਦੀ ਹੈ, ਉਹ ਇੱਥੇ ਬਿਲਕੁਲ ਪ੍ਰੇਮ ਪਿਆਰ ਦੇ ਨਾਲ ਉਹਨਾਂ ਮਸਲਿਆਂ ਨੂੰ ਜਿਹੜਾ ਉਹ ਸੁਲਝਾਇਆ ਜਾਂਦਾ ਰਿਹਾ। ਅਤੇ ਅੱਗੋਂ ਵਾਸਤੇ ਵੀ ਇਸੇ ਤਰ੍ਹਾਂ ਸਤਿਗੁਰੂ ਜੀ ਕਿਰਪਾ ਕਰਨ, ਕਿਉਂਕਿ ਇਹ ਵਿਅਕਤੀ ਦੇ ਵਾਸਤੇ ਨਹੀਂ ਹੁੰਦਾ, ਸਮਾਂ, ਸਥਾਨ, ਮਾਹੌਲ, ਇਹ ਸਾਰਾ ਕੁਛ ਜਿਹੜਾ ਇਹ ਗੁਰੂ ਦੀ ਰਹਿਮਤ ਦੇ ਨਾਲ ਹੀ ਸਭ ਕੁਛ, ਕਿਉਂਕਿ ਇਹ ਜਾ ਕੇ ਮਸਤਕ ਭਾਗ, ਸਤਿਗੁਰੂ ਕਹਿੰਦੇ ਜਾ ਕੇ ਮਸਤਕ ਭਾਗ ਸੇ ਸੇਵਾ ਲਾਇਆ। ਇਹ ਜਿਨ੍ਹਾਂ ਦੇ ਮੱਥੇ ਉੱਤੇ ਭਾਗ ਪ੍ਰਗਟ ਹੁੰਦਾ ਉਹਨਾਂ ਨੂੰ ਹੀ ਸੇਵਾ ਪ੍ਰਾਪਤ ਹੁੰਦੀ ਹੈ। ਇਹ ਸਥਾਨ ਕੋਈ ਸਧਾਰਨ ਨਹੀਂ, ਕਿਉਂਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸਾ ਪੰਥ ਦੀ ਸਾਜਨਾ ਇਸ ਸਥਾਨ 'ਤੇ ਕੀਤੀ। ਸਤਿਗੁਰਾਂ ਦਾ ਸਮੁੱਚਾ ਪਰਿਵਾਰ, ਸਾਹਿਬਜ਼ਾਦੇ ਜਿਨ੍ਹਾਂ ਦਾ ਮਹਾਨ ਇਤਿਹਾਸ ਹੈ, ਉਹ ਇਸ ਸਥਾਨ ਦੇ ਉੱਤੇ ਜਵਾਨ ਹੋਏ ਅਤੇ ਬੜੀ ਵੱਡਾ ਇਤਿਹਾਸ ਅੱਗੇ ਜਾ ਕੇ ਉਹਨਾਂ ਨੇ ਲਿਖਿਆ। ਸੋ ਬਹੁਤ ਵੱਡਾ ਕੇਂਦਰ ਹੈ ਤਖਤ ਸ੍ਰੀ ਕੇਸਗੜ੍ਹ ਸਾਹਿਬ ਸਿੱਖ ਪੰਥ ਦਾ, ਅਤੇ ਇਸ ਨੂੰ ਸਮੁੱਚੇ ਸਿੱਖਾਂ ਦਾ ਘਰ ਕਿਹਾ ਅਨੰਦਪੁਰ ਸਾਹਿਬ ਦੀ ਧਰਤੀ ਨੂੰ। ਸੋ ਅੱਜ ਮੈਂ ਉਹਨਾਂ ਨੂੰ ਵਧਾਈ ਦਿੰਦਾ ਸਰਦਾਰ ਗੁਰਦੀਪ ਸਿੰਘ ਜੀ ਕੰਗ ਸਾਹਿਬ ਨੂੰ ਇੱਥੇ ਆਉਣ 'ਤੇ, ਜ਼ਿੰਮੇਵਾਰੀ ਸੰਭਾਲਣ 'ਤੇ, ਅਤੇ ਸਰਦਾਰ ਮਲਕੀਤ ਸਿੰਘ ਜੀ ਜਿਨ੍ਹਾਂ ਨੇ ਬੜੇ ਮਾਣ ਨਾਲ ਜਦੋਂ ਪ੍ਰਧਾਨ ਸਾਹਿਬ ਨੇ ਉਹਨਾਂ ਨੂੰ ਆਪ ਫੋਨ ਕਰਕੇ ਕਿਹਾ ਕਿ ਕੁਛ ਇਸ ਤਰ੍ਹਾਂ ਦਾ ਮੈਂ ਫੈਸਲਾ ਕੀਤਾ, ਤਾਂ ਉਹਨਾਂ ਕਿਹਾ ਪ੍ਰਧਾਨ ਜੀ ਜਿਵੇਂ ਤੁਹਾਨੂੰ ਠੀਕ ਲੱਗਦਾ, ਜਿੱਥੇ ਵੀ ਠੀਕ ਲੱਗਦਾ ਉਵੇਂ ਤੁਹਾਨੂੰ ਫੈਸਲਾ ਕਰਨਾ ਚਾਹੀਦਾ। ਅਤੇ ਮੈਂ ਇਹ ਵੀ ਗੱਲ ਮਾਣ ਨਾਲ ਕਹਿੰਦਾ, ਇਹ ਪਹਿਲੇ ਪ੍ਰਧਾਨ ਹੋਣਗੇ ਜਿਹੜੇ ਕਿਸੇ ਮੈਨੇਜਰ ਨਾਲ ਸਲਾਹ ਕਰਕੇ ਅਤੇ ਅੱਗੋਂ ਜਿਹੜਾ ਫੈਸਲਾ ਲੈਂਦੇ ਹੋਣਗੇ। ਮੈਂ ਬਹੁਤ ਵੱਡੀ ਗੱਲ ਹੈ, ਇਹ ਸਧਾਰਨ ਦੀ ਗੱਲ ਨਹੀਂ ਕਿ ਇੱਕ ਪ੍ਰਧਾਨ ਇੱਕ ਮੈਨੇਜਰ ਨੂੰ ਹੁੰਦਾ, ਪ੍ਰਧਾਨ ਤਾਂ ਫੈਸਲਾ ਸੁਣਾ ਕੇ ਉਦੋਂ ਹੀ ਪਤਾ ਲੱਗਦਾ ਜੋ ਕਾਗਜ਼ ਛਪ ਕੇ ਆ ਜਾਂਦਾ। ਤੋਂ ਮਲਕੀਤ ਸਿੰਘ ਦੱਸ ਰਹੇ ਸੀ ਮੈਨੂੰ ਪ੍ਰਧਾਨ ਜੀ ਦਾ ਫੋਨ ਆਇਆ, ਕਿੱਡਾ ਇਸ ਚੀਜ਼ ਦਾ ਮਾਣ ਹੈ। ਇਹ ਐਵੇਂ ਫੋਨ ਨਹੀਂ ਆਉਂਦੇ, ਜਦੋਂ ਕੋਈ ਸੇਵਾ ਇਮਾਨਦਾਰੀ ਨਾਲ ਅਤੇ ਪਿਆਰ ਨਾਲ ਕੀਤੀ ਹੋਵੇ ਅਤੇ ਇੱਕ ਛੋਟਾ ਜਿਹਾ ਵੀ ਲਾਡ, ਇੱਕ ਛੋਟਾ ਜਿਹਾ ਵੀ ਕਿਣਕਾ ਜਿਹੜਾ ਕੋਈ ਨਾਮ ਲੱਭੇ ਅਤੇ ਉਹਨਾਂ ਦੇ ਚਾਦਰ ਉੱਤੇ, ਤਾਂ ਫਿਰ ਤਾਂ ਹੀ ਇਹ ਫੋਨ ਆਉਂਦੇ ਆ। ਸੋ ਬਹੁਤ ਵਧਾਈ ਸਰਦਾਰ ਮਲਕੀਤ ਸਿੰਘ ਨੂੰ ਸੇਵਾ ਨਿਭਾਉਣ ਦੀ। ਅੱਗੋਂ ਤੋਂ ਵੀ ਸਤਿਗੁਰੂ ਜੀ ਜਿਹੜੀ ਉਹਨਾਂ ਨੂੰ ਵਧੀਆ ਵਧੀਆ ਸੇਵਾਵਾਂ ਜਿਹੜੀਆਂ ਦਿੱਤੀਆਂ ਧਰਮ ਪ੍ਰਚਾਰ ਦੀਆਂ, ਸੋ ਮੈਂ ਸਮੁੱਚੇ ਪ੍ਰਬੰਧਕਾਂ ਨੂੰ ਵੀ ਬੇਨਤੀ ਕਰਦਾ ਕਿ ਆਪਾਂ ਸਾਰਿਆਂ ਨੇ ਸਹਿਯੋਗ ਦੇ ਨਾਲ, ਹਰਦੀਪ ਸਿੰਘ ਜੀ ਸਾਡੇ ਐਡੀਸ਼ਨਲ ਮੈਨੇਜਰ ਹੈ, ਬਹੁਤ ਹੀ ਸੂਝਵਾਨ, ਪੜ੍ਹੇ ਲਿਖੇ ਅਤੇ ਬੜੇ ਮਿਹਨਤ ਵਾਲੇ, ਸਾਰੇ ਪ੍ਰਬੰਧ ਦੇ ਵਿੱਚ ਜਿਹੜਾ ਉਹ ਸਹਿਯੋਗ ਕਰਦੇ ਆ। ਇਲਾਕੇ ਦੀਆਂ ਸੰਗਤਾਂ, ਜਥੇਦਾਰ ਰਾਮ ਸਿੰਘ ਜੀ, ਸਾਡੇ ਬਹੁਤ ਹੀ ਸਨਮਾਨਯੋਗ ਬਾਬਾ ਜਰਨੈਲ ਸਿੰਘ ਜੀ, ਉਹ ਸਿੰਘ ਸਾਹਿਬ ਜੀ ਦੇ ਭਰਾਈ ਭਾਈ ਨੇ, ਉਹ ਵੀ ਇਸ ਮੌਕੇ ਤੇ ਹਾਜ਼ਰ ਹੋਏ ਆ। ਸਰ ਸਤਨਾਮ ਸਿੰਘ ਜੀ ਝੱਜ ਸਾਹਿਬ, ਕੁਲਵਿੰਦਰ ਸਿੰਘ ਜੀ ਸਾਡੇ ਸਾਬਕਾ ਮੀਤ ਸਕੱਤਰ ਸਾਹਿਬ ਅਤੇ ਹੋਰ ਇਸੇ ਤਰ੍ਹਾਂ ਸਾਡੇ ਇਨਫੋਰਮੇਸ਼ਨ ਦੇ ਅਫਸਰ ਹਰਪ੍ਰੀਤ ਸਿੰਘ ਜੀ ਤੇ ਚਾਨਾ ਸਾਹਿਬ, ਪੱਤਰਕਾਰ ਸਾਰੇ, ਦੀਪੂਵਾਲ ਸਾਹਿਬ ਵੀ, ਉਹਨਾਂ ਦਾ ਵੀ ਹੁਣੇ ਫੋਨ ਆਇਆ ਸੀ, ਸਾਰੇ ਉਹ ਵੀ ਇਸ ਮੌਕੇ ਤੇ ਹਾਜ਼ਰ ਹੋ ਕੇ ਸਾਰਿਆਂ ਨੇ ਵਧਾਈ ਦਿੱਤੀ ਹੈ। ਵਾਹਿਗੁਰੂ ਜੀ ਕਾ ਖਾਲਸਾ।